ਸਾਰਿਆਂ ਨੂੰ ਮਸੀਹ ਵਿੱਚ ਸਲਾਮ। ਪਰਮੇਸ਼ਵਰ ਸਾਰਿਆਂ ਨੂੰ ਬਰਕਤ ਆਸ਼ੀਸ਼ ਦੇ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਲਈ, ਅੱਜ ਦੇ ਸਮੇਂ ਲਈ ਜੋ ਉਹਨਾਂ ਨੇ ਸਾਡੇ ਜੀਵਨਾਂ 'ਚ ਬਖਸ਼ਿਆ, ਕਿਉਂਕਿ ਪਰਮੇਸ਼ਵਰ ਸਾਡੇ ਮਹਾਨ ਆ, ਸਰਵ ਸ਼ਕਤੀਮਾਨ ਆ, ਜੋ ਸਾਡੇ ਜੀਵਨਾਂ 'ਚ ਆਪਣੇ ਕੰਮਾਂ ਨੂੰ ਪ੍ਰਗਟ ਕਰਦੇ ਆ। ਆਈਏ ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ। ਜੇ ਤੁਸੀਂ ਨਿਰਾਸ਼ ਹੋ, ਪਰੇਸ਼ਾਨ ਹੋ, ਕਿਸੇ ਵੀ ਤੰਗੀ ਤਕਲੀਫ ਵਿੱਚ ਹੋ, ਤੁਹਾਡੇ ਘਰਾਂ ਵਿੱਚ ਪਰੇਸ਼ਾਨੀਆਂ ਆ, ਤੁਹਾਡੇ ਘਰਾਂ ਵਿੱਚ ਕੋਈ ਵੀ ਉਲਝਣ ਆ, ਕੋਈ ਲੜਾਈ ਝਗੜਾ ਆ, ਕਿਸੇ ਤਰ੍ਹਾਂ ਦੀਆਂ ਵੀ ਪਰੇਸ਼ਾਨੀਆਂ ਆ, ਤੁਹਾਡੇ ਕਾਰੋਬਾਰਾਂ ਵਿੱਚ ਕੋਈ ਪਰੇਸ਼ਾਨੀ ਆ, ਕੋਈ ਹਸਬੈਂਡ ਵਾਈਫ ਵਿੱਚ ਕੋਈ ਪਰੇਸ਼ਾਨੀ ਆ, ਤੋ ਪਰਮੇਸ਼ਵਰ ਉਹ ਸਾਰੀਆਂ ਮੁਸ਼ਕਲਾਂ ਦਾ ਅੱਜ ਹੱਲ ਕਰਨਗੇ। ਆਈਏ ਅਸੀਂ ਸਭ ਜਨ ਮਿਲ ਕੇ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੇ ਹਾਂ ਜਿਨ੍ਹਾਂ ਦੇ ਜੀਵਨਾਂ ਵਿੱਚ ਕੋਈ ਵੀ ਰੁਕਾਵਟ ਚੱਲ ਰਹੀ ਆ। ਪਰਮੇਸ਼ਵਰ ਉਹਨਾਂ ਨੂੰ ਸਾਰੀਆਂ ਰੁਕਾਵਟਾਂ ਤੋਂ ਆਜ਼ਾਦ ਕਰੇ ਔਰ ਪਰਮੇਸ਼ਵਰ ਉਹਨਾਂ ਦੇ ਜੀਵਨਾਂ ਵਿੱਚ ਆਪਣੀ ਮਹਿਮਾ ਨੂੰ ਔਰ ਆਪਣੇ ਕੰਮਾਂ ਨੂੰ ਉਹਨਾਂ ਦੇ ਜੀਵਨਾਂ 'ਚ ਪ੍ਰਗਟ ਕਰੇ। ਆਈਏ ਅਸੀਂ ਪ੍ਰਾਰਥਨਾ ਕਰਦੇ ਹਾਂ ਔਰ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ। Hallelujah, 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 hallelujah. ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ, ਸਵਰਗੀ ਪਿਤਾ ਤੁਹਾਡਾ ਧੰਨਵਾਦ ਹੋ। ਯੀਸ਼ੂ ਰਾਜਾ ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ, ਤੁਹਾਡੇ ਨਾਂ ਦੀ ਵਡਿਆਈ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਤੁਹਾਡਾ ਸ਼ੁਕਰ ਕਰਦੇ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ ਤੁਹਾਡਾ ਸ਼ੁਕਰ ਕਰਦੇ ਹਾਂ। ਅੱਜ ਦੇ ਸਮੇਂ ਲਈ, ਅੱਜ ਦੇ ਦਿਨ ਲਈ ਮੈਂ ਯੀਸ਼ੂ ਰਾਜਾ ਤੁਹਾਡਾ ਧੰਨਵਾਦ ਕਰਦੀ ਹਾਂ ਜੋ ਤੁਸੀਂ ਸਾਡੇ ਜੀਵਨਾਂ 'ਚ ਬਖਸ਼ਿਆ। ਕਿਉਂ ਜੋ ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਆਰਾਧਨਾ ਦੇ ਜੋਗੇ ਪਰਮੇਸ਼ਵਰ ਹੋ। ਯਿਸੂ ਰਾਜਾ ਤੁਸੀਂ ਹਮੇਸ਼ਾ ਸਾਡੇ ਅੰਗ ਸੰਗ ਰਹਿਣ ਵਾਲੇ ਪਰਮੇਸ਼ਵਰ ਹੋ, ਹਮੇਸ਼ਾ ਸਾਡੀ ਮਦਦ ਔਰ ਸਹਾਇਤਾ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਕਿਉਂਕਿ ਤੁਸੀਂ ਆਪਣੇ ਵਚਨ ਵਿੱਚ ਲਿਖਿਆ, ਇੱਕ ਦੁੱਧ ਚੁਗਾਉਂਦੀ ਮਾਂ ਆਪਣੇ ਬੱਚੇ ਨੂੰ ਛੱਡ ਸਕਦੀ ਆ, ਲੇਕਿਨ ਤੁਸੀਂ ਵਫਾਦਾਰ ਪਰਮੇਸ਼ਵਰ ਹੋ, ਨਾ ਤੁਸੀਂ ਕਦੀ ਛੱਡਦੇ ਹੋ, ਨਾ ਕਦੀ ਤੁਸੀਂ ਤਿਆਗਦੇ ਹੋ। ਤੁਸੀਂ ਹਮੇਸ਼ਾ ਆਪਣੇ ਮੰਨਣ ਵਾਲਿਆਂ ਦੇ ਅੰਗ ਸੰਗ ਰਹਿਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਸਵਰਗੀ ਪਿਤਾ, ਤੁਹਾਡਾ ਹੀ ਧੰਨਵਾਦ ਕਰਦੇ ਸਵਰਗੀ ਪਿਤਾ। ਤੁਹਾਡਾ ਅਨੁਗ੍ਰਹਿ ਹੋ ਮੇਰੇ ਯਿਸੂ ਰਾਜਾ, ਤੁਹਾਡਾ ਅਨੁਗ੍ਰਹਿ ਹੋ ਮੇਰੇ ਯਿਸੂ ਰਾਜਾ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਵਡਿਆਈਆਂ ਦੇ ਜੋਗੇ ਪਰਮੇਸ਼ਵਰ ਤੁਹਾਡਾ ਸ਼ੁਕਰ ਹੋ, ਵਡਿਆਈਆਂ ਦੇ ਜੋਗੇ ਪਰਮੇਸ਼ਵਰ ਤੁਹਾਡਾ ਸ਼ੁਕਰ ਹੋ। ਤੁਹਾਡਾ ਅਨੁਗ੍ਰਹਿ ਹੋਵੇ ਪਿਆਰੇ ਪਰਮੇਸ਼ਵਰ ਜੀ, ਤੁਹਾਡਾ ਅਨੁਗ੍ਰਹਿ ਹੋ ਮੇਰੇ ਯਿਸੂ ਰਾਜਾ। ਦਇਆ ਦੇ ਸਾਗਰ ਤੁਹਾਡਾ ਧੰਨਵਾਦ ਕਰਦੇ ਹਾਂ, ਦਇਆ ਦੇ ਸਾਗਰ ਯੀਸ਼ੂ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਬਰਕਤ ਔਰ ਆਸ਼ੀਸ਼ ਦਾ ਕਾਰਨ ਹੋ। ਅੱਜ ਦੀ ਪ੍ਰਾਰਥਨਾ ਇੱਕ ਇੱਕ ਲਈ ਆਜ਼ਾਦੀ ਦਾ ਕਾਰਨ ਹੋ। ਅੱਜ ਦੀ ਪ੍ਰਾਰਥਨਾ ਇਹਨਾਂ ਲਈ ਆਨੰਦ ਦਾ ਕਾਰਨ ਹੋ ਪਿਆਰੇ ਪਰਮੇਸ਼ਰ। ਜਿੰਨੇ ਵੀ ਬੋਝ ਦੇ ਹੇਠਾਂ ਦੱਬੇ ਹੋਏ ਆ ਪਿਆਰੇ ਪਰਮੇਸ਼ਰ, ਉਹ ਤੁਹਾਡੀ ਆਵਾਜ਼ ਨੂੰ ਸੁਣਨ ਪਿਆਰੇ ਪਰਮੇਸ਼ਰ, ਤੁਹਾਡੇ ਵਚਨਾਂ ਨੂੰ ਸੁਣਨ ਪਿਆਰੇ ਪਰਮੇਸ਼ਰ, ਔਰ ਉਹ ਆਪਣੇ ਬੋਝ ਤੋਂ ਆਜ਼ਾਦ ਕੀਤੇ ਜਾਣ ਯੀਸ਼ੂ ਰਾਜਾ।
ਔਰ ਪਿਆਰੇ ਪਰਮੇਸ਼ਵਰ, ਆਪਣੇ ਜੀਵਨਾਂ ਵਿੱਚ ਰਿਹਾਈ ਨੂੰ ਗ੍ਰਹਿਣ ਕਰਨ ਯਿਸੂ ਰਾਜਾ। ਤੁਹਾਡਾ ਧੰਨਵਾਦ ਹੋ, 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 ਤੁਹਾਡਾ ਧੰਨਵਾਦ ਹੋ। ਮੇਰੇ ਸਵਰਗੀ ਪਿਤਾ, ਤੁਹਾਡਾ ਧੰਨਵਾਦ ਕਰਦੇ ਯਿਸੂ ਰਾਜਾ। ਮੇਰੇ ਪਵਿੱਤਰ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਯਿਸੂ ਜੀ। ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਜੋ ਹਸਬੈਂਡ ਵਾਈਫ ਵਿੱਚ ਲੜਾਈ ਝਗੜਾ ਰਹਿੰਦਾ ਕਿਸੇ ਵੀ ਵਜ੍ਹਾ ਦੇ ਕਾਰਨ। ਪਿਆਰੇ ਪਰਮੇਸ਼ਵਰ ਜੀ, ਉਹਨਾਂ ਦੇ ਜੀਵਨਾਂ ਵਿੱਚੋਂ ਸਾਰੇ ਲੜਾਈ ਝਗੜੇ ਤੁਹਾਡੇ ਨਾਂ ਦੇ ਦੁਆਰਾ ਜਾਂਦੇ ਰਹਿਣ ਯੀਸ਼ੂ ਰਾਜਾ। ਉਹਨਾਂ ਦੇ ਜੀਵਨਾਂ ਵਿੱਚ ਤੁਹਾਡੀ ਨਾਂ ਦੀ ਸੱਚੀ ਸ਼ਾਂਤੀ ਠਹਿਰੇ ਪਿਆਰੇ ਪਰਮੇਸ਼ਵਰ। ਉਹਨਾਂ ਨੂੰ ਪਿਆਰੇ ਪਰਮੇਸ਼ਵਰ ਜੀ ਪਿਆਰ ਮੁਹੱਬਤ ਨਾਲ ਰਹਿਣ ਦੀ ਹਿੰਮਤ ਔਰ ਤਾਕਤ ਬਖਸ਼ੋ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਉਹ ਘਰਾਂ ਪਰਿਵਾਰਾਂ ਲਈ ਪ੍ਰਾਰਥਨਾ ਕਰਦੀ ਜਿਨ੍ਹਾਂ ਵਿੱਚ ਲੜਾਈ ਝਗੜੇ ਰਹਿੰਦੇ ਯਿਸੂ ਰਾਜਾ। ਉਹ ਘਰਾਂ ਪਰਿਵਾਰਾਂ ਵਿੱਚੋਂ ਹਰ ਤਰ੍ਹਾਂ ਦਾ ਕਲੇਸ਼, ਹਰ ਤਰ੍ਹਾਂ ਦਾ ਲੜਾਈ ਝਗੜਾ ਤੁਹਾਡੇ ਨਾਂ ਦੇ ਦੁਆਰਾ ਜਾਂਦਾ ਰਹੇ ਯੀਸ਼ੂ ਰਾਜਾ। ਅੱਜ ਸਾਰੇ ਤੁਹਾਡੀ ਕਿਰਪਾ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰਨ ਮੇਰੇ ਸਵਰਗੀ ਪਿਤਾ। ਅੱਜ ਸਾਰੇ ਤੁਹਾਡੀ ਕਿਰਪਾ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡੇ ਨਾਂ ਦੀ ਸੱਚੀ ਸ਼ਾਂਤੀ ਠਹਿਰੇ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਜਲਾਲ ਪ੍ਰਗਟ ਕੀਤਾ ਜਾਏ ਮੇਰੇ ਯੀਸ਼ੂ ਰਾਜਾ। ਇਹਨਾਂ ਦੇ ਜੀਵਨਾਂ ਵਿੱਚ ਤੁਹਾਡਾ ਅਨੁਗ੍ਰਹਿ ਹੋ ਯੀਸ਼ੂ ਜੀ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ। ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ, ਪਵਿੱਤਰ ਪਰਮੇਸ਼ਵਰ। ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ, ਯਿਸੂ ਜੀ ਤੁਹਾਡਾ ਸ਼ੁਕਰ ਹੋ। ਤੁਹਾਡੇ ਲਹੂ ਕੀ ਜੈ, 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 ਤੁਹਾਡੇ ਲਹੂ ਕੀ ਜੈ। ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ, ਅੱਤ ਮਹਾਨ ਪਰਮੇਸ਼ਵਰ। ਤੁਹਾਡੇ ਲਹੂ ਕੀ ਜੈ, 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 ਤੁਹਾਡੇ ਲਹੂ ਕੀ ਜੈ। ਤੁਹਾਡਾ ਜਲਾਲ ਹੋ, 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 ਤੁਹਾਡਾ ਜਲਾਲ ਹੋ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਚ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ ਪਿਆਰੇ ਪਰਮੇਸ਼ਵਰ। ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ। ਕਦੂਸ ਮਿਹਰਬਾਨ ਪਿਆਰੇ ਪਰਮੇਸ਼ਵਰ ਜੀ, ਤੁਸੀਂ ਹਮੇਸ਼ਾ ਅੰਗ ਸੰਗ ਰਹਿਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਤੁਸੀਂ ਮਹਿਮਾ ਨਾਲ ਭਰੇ ਹੋਏ ਪਰਮੇਸ਼ਵਰ ਹੋ, ਤੁਸੀਂ ਦਇਆ ਨਾਲ ਭਰੇ ਹੋਏ ਪਰਮੇਸ਼ਵਰ ਹੋ ਯਿਸੂ ਜੀ। ਤੁਹਾਡਾ ਸ਼ੁਕਰ ਹੋ ਯਿਸੂ ਜੀ, ਤੁਹਾਡਾ ਹੀ ਸ਼ੁਕਰ ਹੋ ਯਿਸੂ ਜੀ, ਤੁਹਾਡਾ ਹੀ ਸ਼ੁਕਰ ਹੋ। ਦਇਆਵਾਨ, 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 ਦਇਆਵਾਨ। Hallelujah, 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 hallelujah. Ibrahim, Isaac, Yakub ਦੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਇੱਕ ਇੱਕ ਦੀ ਪਰੇਸ਼ਾਨੀ ਦਾ ਹੱਲ ਕਰੋ, ਇੱਕ ਇੱਕ ਦੀ ਪਰੇਸ਼ਾਨੀ ਦਾ ਹੱਲ ਕਰੋ ਯਿਸੂ ਰਾਜਾ। ਉਹ ਕਿਸੇ ਵੀ ਤਰ੍ਹਾਂ ਦੀ ਕਿਉਂ ਨਹੀਂ ਪਿਆਰੇ ਪਰਮੇਸ਼ਵਰ ਜੀ, ਸਾਰੀਆਂ ਪਰੇਸ਼ਾਨੀਆਂ ਦਾ ਹੱਲ ਤੁਸੀਂ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਹਰ ਤਰ੍ਹਾਂ ਦੀ ਪਰੇਸ਼ਾਨੀ ਦਾ ਹੱਲ ਤੁਸੀਂ ਕਰਨ ਵਾਲੇ ਪਰਮੇਸ਼ਵਰ ਹੋ।
ਇੱਕ ਚੰਗਾ ਔਰ ਚੋਖਾ ਜੀਵਨ ਤੁਸੀਂ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਇੱਕ ਚੰਗਾ ਔਰ ਚੋਖਾ ਜੀਵਨ ਤੁਸੀਂ ਦੇਣ ਵਾਲੇ ਪਰਮੇਸ਼ਵਰ ਹੋ, ਆਜ਼ਾਦੀ ਵਾਲਾ, ਰਿਹਾਈ ਵਾਲਾ ਪਿਆਰੇ ਪਰਮੇਸ਼ਵਰ। ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਜੀ। ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਰਾਜਾ। ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਜੀ। ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ। Hallelujah, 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 hallelujah. ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਸਰਵ ਸ਼ਕਤੀਮਾਨ ਪਿਤਾ, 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 ਮੇਰੇ ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਮੇਰੇ ਜਿੰਦੇ ਯਹੋਵਾ ਪਰਮੇਸ਼ਵਰ, ਤੁਹਾਡਾ ਧੰਨਵਾਦ ਹੋ। ਤੁਹਾਡਾ ਹੀ ਨਾਮ ਉੱਚਾ ਆ, ਤੁਹਾਡਾ ਹੀ ਨਾਮ ਮਹਾਨ ਆ ਪਿਆਰੇ ਪਰਮੇਸ਼ਵਰ। ਤੁਸੀਂ ਦਇਆ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡੇ ਦਾਸ ਲਈ ਪ੍ਰਾਰਥਨਾ ਕਰਦੀ ਹਾਂ ਪਿਆਰੇ ਪਰਮੇਸ਼ਵਰ ਜੀ, ਉਹਨਾਂ ਉੱਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਤੁਹਾਡੀ ਕਿਰਪਾ ਉਹਨਾਂ ਦੇ ਜੀਵਨ ਉੱਤੇ ਬਣੀ ਰਵੇ ਪਿਆਰੇ ਪਰਮੇਸ਼ਵਰ ਜੀ। ਸਾਰੀਆਂ ਮੁਸ਼ਕਲਾਂ ਔਰ ਆਫਤਾਂ ਦਾ ਤੁਸੀਂ ਹੱਲ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਅਸੀਂ ਕਿਸੇ ਤੇ ਦੋਸ਼ ਨਹੀਂ ਲਾ ਸਕਦੇ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ, ਸਭ ਕੁਝ ਤੁਸੀਂ ਜਾਣਨ ਦੀ ਸਾਮਰਥ ਰੱਖਦੇ ਹੋ, ਤੁਸੀਂ ਸਭ ਕੁਝ ਜਾਣਦੇ ਆ। ਤੁਸੀਂ ਨਿਆਂ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਸੱਚਾ ਨਿਆਂ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਕਦੂਸ ਮਿਹਰਬਾਨ, ਤੁਸੀਂ ਜਾਨੀ ਜਾਨ ਹੋ, ਤੁਸੀਂ ਦਿਲਾਂ ਤੇ ਗੁਰਦਿਆਂ ਦੇ ਵਾਕਿਫ ਹੋ, ਤੁਸੀਂ ਸਾਡੇ ਨਸ ਨਸ ਦੇ ਵਾਕਿਫ ਹੋ ਪਿਆਰੇ ਪਰਮੇਸ਼ਵਰ ਜੀ। ਆਪਣੇ ਦਾਸ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਪਿਆਰੇ ਪਰਮੇਸ਼ਵਰ ਜੀ। ਤੁਹਾਡੀ ਕਿਰਪਾ ਉਹਨਾਂ ਦੇ ਜੀਵਨ ਉੱਤੇ ਹੋਵੇ, ਤੁਹਾਡੀ ਕਿਰਪਾ ਉਹਨਾਂ ਦੇ ਜੀਵਨ ਉੱਤੇ ਹੋਵੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪਿਆਰੇ ਪਰਮੇਸ਼ਵਰ। ਤੁਹਾਡਾ ਜਲਾਲ ਉਹਨਾਂ ਦੇ ਜੀਵਨ 'ਚ ਪ੍ਰਗਟ ਕੀਤਾ ਜਾਏ, ਤੁਹਾਡਾ ਜਲਾਲ ਉਹਨਾਂ ਦੇ ਜੀਵਨ 'ਚ ਪ੍ਰਗਟ ਕੀਤਾ ਜਾਏ ਪਿਆਰੇ ਪਰਮੇਸ਼ਵਰ ਜੀ। ਤੁਸੀਂ ਅਦਭੁਤ ਕਾਰਯ ਕਰਨ ਵਾਲੇ ਪਰਮੇਸ਼ਵਰ ਹੋ, ਤੁਸੀਂ ਅਦਭੁਤ ਕਾਰਯ ਕਰਨ ਵਾਲੇ ਪਰਮੇਸ਼ਵਰ ਹੋ ਮੇਰੇ ਸਵਰਗੀ ਪਿਤਾ। ਤੁਹਾਡਾ ਧੰਨਵਾਦ, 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 ਤੁਹਾਡਾ ਧੰਨਵਾਦ। ਤੁਹਾਡੇ ਨਾਂ ਦੀ ਮਹਿਮਾ, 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 ਤੁਹਾਡੇ ਨਾਂ ਦੀ ਮਹਿਮਾ। ਸਵਰਗੀ ਪਿਤਾ, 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 ਸਵਰਗੀ ਪਿਤਾ। ਯੀਸ਼ੂ ਰਾਜਾ ਜੀ, ਜਿੰਨੇ ਵੀ ਇਸ ਵੀਡੀਓ ਦੇ ਨਾਲ ਜੁੜਨ ਪਿਆਰੇ ਪਰਮੇਸ਼ਵਰ ਜੀ, ਉਹਨਾਂ ਦੇ ਜੀਵਨਾਂ 'ਚ ਸਾਰੇ ਬੰਧਨ ਤੋੜ ਦਿਓ ਮੇਰੇ ਪਵਿੱਤਰ ਪਰਮੇਸ਼ਵਰ। ਅੱਜ ਜਿੰਨੀਆਂ ਵੀ ਮੁਸ਼ਕਲਾਂ ਆ, ਜਿੰਨੀਆਂ ਵੀ ਆਫਤਾਂ, ਜਿੰਨੀਆਂ ਵੀ ਪਰੇਸ਼ਾਨੀਆਂ, ਤੁਹਾਡੇ ਨਾਂ ਦੇ ਦੁਆਰਾ ਸਾਰੇ ਬੰਧਨ ਤੋੜੇ ਜਾਣ ਯਿਸੂ ਰਾਜਾ।
ਤੁਹਾਡੇ ਨਾਂ ਦੇ ਦੁਆਰਾ ਸਾਰੇ ਬੰਧਨ ਤੋੜੇ ਜਾਣ। ਪਵਿੱਤਰ ਆਤਮਾ ਦੇ ਦੁਆਰਾ, ਤੁਹਾਡੀ ਪਵਿੱਤਰ ਆਤਮਾ ਦੇ ਦੁਆਰਾ ਸਾਰੇ ਬੰਧਨ ਤੋੜੇ ਜਾਣ ਯਿਸੂ ਰਾਜਾ। ਸਾਰੀਆਂ ਮੁਸ਼ਕਲਾਂ ਦਾ ਹੱਲ ਕਰੋ ਯਿਸੂ ਜੀ, ਸਾਰੀਆਂ ਮੁਸ਼ਕਲਾਂ ਦਾ ਹੱਲ ਕਰੋ ਯਿਸੂ ਰਾਜਾ। ਤੁਹਾਡਾ ਮੈਂ ਸ਼ੁਕਰ ਕਰਦੀ ਯਿਸੂ ਜੀ, ਮੈਂ ਤੁਹਾਡਾ ਹੀ ਸ਼ੁਕਰ ਕਰਦੀ ਯਿਸੂ ਜੀ। ਇੱਕ ਇੱਕ ਨੂੰ ਤੁਹਾਡੇ ਪਵਿੱਤਰ ਹੱਥਾਂ ਵਿੱਚ ਸੌਂਪ ਦਿੰਦੇ ਯਿਸੂ ਰਾਜਾ, ਛੋਟੇ ਤੋਂ ਲੈ ਕੇ ਵੱਡੇ ਤੱਕ ਯਿਸੂ ਜੀ। ਹਰ ਇੱਕ ਜਾਨ ਤੁਹਾਡੇ ਨਾਂ ਦੀ ਮਹਿਮਾ ਕਰੇ, ਹਰ ਜਾਨ ਤੁਹਾਡੇ ਨਾਂ ਦੀ ਆਰਾਧਨਾ ਕਰੇ ਯਿਸੂ ਰਾਜਾ। ਇੱਕ ਇੱਕ ਤੇ ਦਇਆ ਕਰੋ ਮੇਰੇ ਯਿਸੂ ਰਾਜਾ, ਇੱਕ ਇੱਕ ਤੇ ਕਿਰਪਾ ਕਰੋ ਮੇਰੇ ਯਿਸੂ ਰਾਜਾ। ਹਰ ਇੱਕ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ ਯਿਸੂ ਰਾਜਾ। ਹਰ ਜਾਨ ਆਪਣਾ ਜੀਵਨ ਤੁਹਾਡੇ ਡਰ ਔਰ ਖੌਫ ਵਿੱਚ ਬਤੀਤ ਕਰੇ ਪਿਆਰੇ ਪਰਮੇਸ਼ਵਰ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ ਯਿਸੂ ਰਾਜਾ। ਤੁਹਾਡੀ ਰਹਿਮ, ਤੁਹਾਡਾ ਫਜ਼ਲ ਇੱਕ ਇੱਕ ਜੀਵਨ ਉੱਤੇ ਹੋਵੇ, ਤੁਹਾਡੀ ਦਇਆ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਰਾਜਾ, ਤੁਹਾਡੀ ਕਿਰਪਾ ਇੱਕ ਇੱਕ ਜੀਵਨ ਉੱਤੇ ਹੋਵੇ ਯਿਸੂ ਰਾਜਾ। ਇਸੀ ਵਕਤ ਤੁਹਾਡਾ ਪਵਿੱਤਰ ਆਤਮਾ ਕਾਰਯ ਕਰੇ, ਤੁਹਾਡਾ ਪਵਿੱਤਰ ਆਤਮਾ ਇਸੀ ਵਕਤ ਕਾਰਯ ਕਰੇ। ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ, ਸਾਰੇ ਬੰਧਨ ਤੁਹਾਡੇ ਨਾਂ ਦੇ ਦੁਆਰਾ ਤੋੜੇ ਜਾਣ ਮੇਰੇ ਯਿਸੂ ਰਾਜਾ। ਤਾਰੀਫ ਹੋ, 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 ਤਾਰੀਫ ਹੋ। ਤੁਸੀਂ ਸ਼ਿਫਾ ਔਰ ਨਜਾਤ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਸ਼ਿਫਾ ਔਰ ਨਜਾਤ ਦੇਣ ਵਾਲੇ ਪਰਮੇਸ਼ਵਰ, ਤੁਸੀਂ ਸ਼ਿਫਾ ਔਰ ਨਜਾਤ ਦੇਣ ਵਾਲੇ ਪਰਮੇਸ਼ਵਰ ਹੋ। ਅਜੀਬ ਔਰ ਅਚੰਭੇ ਮੌਜਜ਼ੇ ਤੁਸੀਂ ਕਰਨ ਵਾਲੇ ਪਰਮੇਸ਼ਵਰ, ਅਜੀਬ ਔਰ ਅਚੰਭੇ ਮੌਜਜ਼ੇ ਤੁਸੀਂ ਕਰਨ ਵਾਲੇ ਪਰਮੇਸ਼ਵਰ, ਤੁਸੀਂ ਰਿਹਾਈ ਦੇਣ ਵਾਲੇ ਪਰਮੇਸ਼ਵਰ, ਤੁਸੀਂ ਨਜਾਤ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਜੀ। ਤਾਰੀਫ ਹੋ, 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 ਤਾਰੀਫ ਹੋ। Hallelujah, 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 hallelujah. ਧੰਨਵਾਦ ਹੋ ਯੀਸ਼ੂ ਜੀ, ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਵਰ, ਧੰਨਵਾਦ ਹੋ ਪਿਆਰੇ ਪਰਮੇਸ਼ਵਰ। ਸਤੁਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ, ਸਤੁਤੀ ਸਮਰੱਥਾ ਸਾਡੇ ਪਰਮੇਸ਼ਵਰ ਦੀ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਜੋਗੇ ਪਰਮੇਸ਼ਵਰ ਹੋ। ਅਨੁਗ੍ਰਹਿ ਕਰੋ ਪਵਿੱਤਰ ਪਰਮੇਸ਼ਵਰ, ਅਨੁਗ੍ਰਹਿ ਕਰੋ ਮੇਰੇ ਯਿਸੂ ਰਾਜਾ। ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ, ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ ਪਵਿੱਤਰ ਪਰਮੇਸ਼ਵਰ। ਪਵਿੱਤਰ ਪਰਮੇਸ਼ਵਰ, ਇੱਕ ਇੱਕ ਨੂੰ ਛੂਓ ਯਿਸੂ ਰਾਜਾ, ਇੱਕ ਇੱਕ ਨੂੰ ਛੂ ਲਓ ਯਿਸੂ ਰਾਜਾ, ਇੱਕ ਇੱਕ ਨੂੰ ਛੂ ਲਓ ਪਿਆਰੇ ਪਰਮੇਸ਼ਵਰ। ਹਰ ਬਿਮਾਰੀ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ, ਹਰ ਤਰ੍ਹਾਂ ਦੀ ਮਾਂਦਗੀ ਤੁਹਾਡੇ ਨਾਂ ਦੇ ਦੁਆਰਾ ਜਾਂਦੀ ਰਹੇ। ਤੁਸੀਂ ਇੱਕ ਇੱਕ ਨੂੰ ਚੰਗਿਆਂ ਕਰਨ ਵਾਲੇ ਪਰਮੇਸ਼ਵਰ, ਇੱਕ ਇੱਕ ਨੂੰ ਨਜਾਤ ਦੇਣ ਵਾਲੇ ਪਰਮੇਸ਼ਵਰ। ਹਰ ਪਰੇਸ਼ਾਨੀ ਦਾ ਹੱਲ ਕਰੋ, ਹਰ ਮੁਸ਼ਕਲ ਦਾ ਹੱਲ ਕਰੋ, ਹਰ ਆਫਤ ਦਾ ਹੱਲ ਕਰੋ ਪਿਆਰੇ ਪਰਮੇਸ਼ਵਰ। ਤੁਸੀਂ ਕਿਹਾ ਮੈਂ ਆਪਣੇ ਵਚਨ ਨੂੰ ਘੱਲਦਾ ਤੇ ਆਉਣ ਵਾਲੀ ਤਬਾਹੀ ਤੋਂ ਬਚਾਉਣਾ ਪਿਆਰੇ ਪਰਮੇਸ਼ਵਰ। ਉਹ ਸਾਰੀਆਂ ਤਬਾਹੀਆਂ ਨੂੰ ਤੁਸੀਂ ਪਿਆਰੇ ਪਰਮੇਸ਼ਵਰ ਜੀ ਡਾਂਟਣ ਵਾਲੇ ਪਰਮੇਸ਼ਵਰ, ਉਹ ਹਰ ਤਬਾਹੀ ਤੋਂ ਤੁਸੀਂ ਆਜ਼ਾਦ ਕਰਨ ਵਾਲੇ ਪਰਮੇਸ਼ਵਰ, ਉਹ ਹਰ ਤਬਾਹੀ ਤੋਂ ਤੁਸੀਂ ਰਿਹਾ ਕਰਨ ਵਾਲੇ ਪਰਮੇਸ਼ਵਰ ਹੋ ਯਿਸੂ ਜੀ।
ਤੁਹਾਡਾ ਧੰਨਵਾਦ ਹੋ ਪਿਆਰੇ ਪਰਮੇਸ਼ਰ, ਤੁਹਾਡਾ ਹੀ ਧੰਨਵਾਦ ਹੋ ਯਿਸੂ ਜੀ। ਅਜੀਬ ਔਰ ਅਚੰਭੇ ਮੌਜਜ਼ੇ ਕਰੋ ਇੱਕ ਇੱਕ ਜੀਵਨ 'ਚ, ਅਜੀਬ ਔਰ ਅਚੰਭੇ ਮੌਜਜ਼ੇ ਕਰੋ ਮੇਰੇ ਸਵਰਗੀ ਪਿਤਾ, ਅਜੀਬ ਔਰ ਅਚੰਭੇ ਮੌਜਜ਼ੇ ਕਰੋ ਪਿਆਰੇ ਪਰਮੇਸ਼ਰ। ਜਿਸ ਤਰ੍ਹਾਂ ਤੁਸੀਂ ਮੂਸਾ ਦੇ ਅੰਗ ਸੰਗ ਹੋ ਰਹੇ ਪਿਆਰੇ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਯੂਸਫ ਦੇ ਅੰਗ ਸੰਗ ਰਹੇ ਪਿਆਰੇ ਪਰਮੇਸ਼ਰ, ਜਿਸ ਤਰ੍ਹਾਂ ਤੁਸੀਂ ਇਬਰਾਹਿਮ ਦੇ ਅੰਗ ਸੰਗ ਰਹੇ ਪਿਆਰੇ ਪਰਮੇਸ਼ਰ, ਇਸੇ ਤਰ੍ਹਾਂ ਆਪਣੇ ਮੌਜਜ਼ੇ ਤੁਸੀਂ ਇੱਕ ਇੱਕ ਜੀਵਨ ਵਿੱਚ ਕਰੋ ਪਿਆਰੇ ਪਰਮੇਸ਼ਰ। ਇਸੇ ਤਰ੍ਹਾਂ ਤੁਸੀਂ ਇੱਕ ਇੱਕ ਦੇ ਅੰਗ ਸੰਗ ਹੋ ਕੇ ਉਹਦੀ ਮਦਦ ਔਰ ਸਹਾਇਤਾ ਕਰੋ ਪਿਆਰੇ ਪਰਮੇਸ਼ਰ। ਇਹ ਵਿਸ਼ਵਾਸ ਕਰਨ ਕਿ ਸਾਡਾ ਪਰਮੇਸ਼ਵਰ ਸਾਡੇ ਨਾਲ ਆ, ਇਹ ਵਿਸ਼ਵਾਸ ਕਰਨ ਕਿ ਸਾਡਾ ਪਰਮੇਸ਼ਵਰ ਸਭ ਕੁਝ ਕਰਨ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਵਰ ਆ ਯਿਸੂ ਰਾਜਾ। ਜਿਸ ਤਰ੍ਹਾਂ ਤੁਸੀਂ ਆਪਣੇ ਦਸਾਂ ਨਬੀਆਂ ਦੇ ਅੰਗ ਸੰਗ ਹੋ ਕੇ ਉਹਨਾਂ ਦੀ ਮਦਦ ਔਰ ਸਹਾਇਤਾ ਕੀਤੀ, ਇਹਨਾਂ ਦੇ ਵਿਸ਼ਵਾਸ ਦੇ ਅਨੁਸਾਰ ਪਿਆਰੇ ਪਰਮੇਸ਼ਵਰ ਇਹਨਾਂ ਦੇ ਜੀਵਨਾਂ ਵਿੱਚ ਇਹਨਾਂ ਦੇ ਕੰਮਾਂ ਨੂੰ ਪ੍ਰਗਟ ਕਰੋ ਪਿਆਰੇ ਪਰਮੇਸ਼ਵਰ, ਇਹਨਾਂ ਦੇ ਜੀਵਨਾਂ ਵਿੱਚ ਉਹ ਕੰਮ ਪ੍ਰਗਟ ਕਰੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਹਾਂ, ਤੁਸੀਂ ਮਹਿਮਾ ਦੇ ਯੋਗ ਪਰਮੇਸ਼ਵਰ ਹੋ, ਤੁਸੀਂ ਮਹਿਮਾ ਦੇ ਯੋਗ ਪਰਮੇਸ਼ਵਰ ਹੋ। ਤੁਸੀਂ ਆਦਿ ਔਰ ਅੰਤ ਹੋ, ਤੁਸੀਂ ਆਦਿ ਔਰ ਅੰਤ ਹੋ, ਤੁਸੀਂ ਆਦਿ ਔਰ ਅੰਤ ਹੋ ਪਿਆਰੇ ਪਰਮੇਸ਼ਰ। ਤੁਸੀਂ ਸ਼ਿਫਾ ਦੇਣ ਵਾਲੇ ਪਰਮੇਸ਼ਵਰ ਹੋ, ਤੁਸੀਂ ਸ਼ਿਫਾ ਦੇਣ ਵਾਲੇ ਪਰਮੇਸ਼ਵਰ ਹੋ ਯਿਸੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਪਿਆਰੇ ਪਰਮੇਸ਼ਵਰ। ਅਲਫਾ ਔਰ ਓਮੇਗਾ ਮੇਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਲਫਾ ਔਰ ਓਮੇਗਾ ਮੇਰੇ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ। ਅਤ ਮਹਾਨ ਪਿਤਾ, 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 ਅਸੀਂ ਤੁਹਾਡੇ ਪਿੱਛੇ ਚੱਲਣ ਵਾਲੇ ਬਣ ਜਾਈਏ ਯੀਸ਼ੂ ਰਾਜਾ। ਅਸੀਂ ਵਫਾਦਾਰ ਬਣ ਜਾਈਏ, ਕਿਉਂਕਿ ਤੁਸੀਂ ਵਫਾਦਾਰ ਪਰਮੇਸ਼ਵਰ, ਤੁਸੀਂ ਵਫਾਦਾਰ ਪਰਮੇਸ਼ਵਰ। ਇੱਕ ਇੱਕ ਨੂੰ ਵਫਾਦਾਰੀ ਵਾਲਾ ਜੀਵਨ ਦੇ ਦਿਓ ਯੀਸ਼ੂ ਰਾਜਾ। ਇੱਕ ਇੱਕ ਨੂੰ ਪੂਰੀ ਅਧੀਨਗੀ ਵਾਲਾ ਜੀਵਨ ਦੇ ਦਿਓ। ਇੱਕ ਇੱਕ ਨੂੰ ਦੁਆ ਪ੍ਰਾਰਥਨਾ ਵਾਲਾ ਜੀਵਨ ਦੇ ਦਿਓ। ਇੱਕ ਇੱਕ ਨੂੰ ਵਚਨ ਪੜ੍ਹਨ ਦੀ ਹਿੰਮਤ ਔਰ ਤਾਕਤ ਬਖਸ਼ਣ ਦਿਓ ਪਿਆਰੇ ਪਰਮੇਸ਼ਵਰ। ਇਹਨਾਂ ਦੇ ਜੀਵਨਾਂ ਨੂੰ ਬਦਲ ਦਿਓ ਯੀਸ਼ੂ ਰਾਜਾ, ਇਹਨਾਂ ਦੇ ਜੀਵਨਾਂ ਨੂੰ ਬਦਲ ਦਿਓ ਪਿਆਰੇ ਪਰਮੇਸ਼ਵਰ। ਇਹ ਪੂਰੀ ਅਧੀਨਗੀ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ ਪਿਆਰੇ ਪਰਮੇਸ਼ਵਰ। ਕੋਈ ਵੀ ਇਹਨਾਂ ਦੇ ਜੀਵਨਾਂ ਵਿੱਚ ਕਮੀ ਘਟੀ, ਇਹਨਾਂ ਦੀਆਂ ਕਮੀਆਂ ਘਟੀਆਂ ਨੂੰ ਦੂਰ ਕਰੋ, ਇਹਨਾਂ ਦੀਆਂ ਕਮਜ਼ੋਰੀਆਂ ਨੂੰ ਦੂਰ ਕਰੋ, ਲਾਪਰਵਾਹੀਆਂ ਨੂੰ ਦੂਰ ਕਰੋ ਯੀਸ਼ੂ ਰਾਜਾ। ਪ੍ਰਤੀ ਦਿਨ ਵਚਨ ਪੜ੍ਹਨ ਵਿੱਚ ਪਿਆਰੇ ਪਰਮੇਸ਼ਵਰ ਜੀ ਇਹਨਾਂ ਨੂੰ ਕਾਮਲ ਕਰੋ ਯੀਸ਼ੂ ਰਾਜਾ। ਪ੍ਰਤੀ ਦਿਨ ਪ੍ਰਾਰਥਨਾ ਵਿੱਚ ਇਹਨਾਂ ਨੂੰ ਭਰਪੂਰ ਕਰੋ ਯੀਸ਼ੂ ਰਾਜਾ, ਤਾਂ ਜੋ ਇਹਨਾਂ ਦੀ ਜ਼ਿੰਦਗੀ ਰੂਹਾਨੀ ਹੋ ਜਾਏ ਪਿਆਰੇ ਪਰਮੇਸ਼ਵਰ, ਤਾਂ ਜੋ ਇਹਨਾਂ ਦੇ ਜੀਵਨ ਪਿਆਰੇ ਪਰਮੇਸ਼ਵਰ ਤੁਹਾਡੀ ਆਤਮਾ ਦੇ ਦੁਆਰਾ ਭਰਪੂਰ ਹੋ ਜਾਣ ਯੀਸ਼ੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ ਯੀਸ਼ੂ ਜੀ, ਤੁਸੀਂ ਇੱਕ ਚੰਗਾ ਔਰ ਚੋਖਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ, ਆਜ਼ਾਦੀ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ ਔਰ ਰਿਹਾਈ ਵਾਲਾ ਜੀਵਨ ਦੇਣ ਵਾਲੇ ਪਰਮੇਸ਼ਵਰ ਹੋ ਯੀਸ਼ੂ ਰਾਜਾ। ਧੰਨਵਾਦ ਹੋ, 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 ਧੰਨਵਾਦ ਹੋ। Hallelujah, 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 hallelujah. ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ, ਤੁਹਾਡੇ ਨਾਂ ਦੀ ਮਹਿਮਾ। ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ, ਸਰਵ ਸ਼ਕਤੀਮਾਨ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੇਰੇ ਜ਼ਿੰਦੇ ਯਹੋਵਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ।
ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਕਰਦੇ। ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਯੀਸ਼ੂ ਰਾਜਾ, ਤੁਹਾਡਾ ਧੰਨਵਾਦ ਕਰਦੇ। ਤੁਸੀਂ ਅਲਫਾ ਔਰ ਓਮੇਗਾ ਹੋ, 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 ਤੁਸੀਂ ਅਲਫਾ ਔਰ ਓਮੇਗਾ ਹੋ। ਤੁਸੀਂ ਆਦਿ ਔਰ ਅੰਤ ਹੋ, ਤੁਸੀਂ ਜੁਗੋ ਜੁਗ ਇੱਕੋ ਜਿਹੇ ਹੋ। ਪਿਆਰੇ ਪਰਮੇਸ਼ਵਰ ਜੀ, ਤੁਸੀਂ ਕਿਹਾ ਧਰਤੀ ਆਕਾਸ਼ ਟਲ ਜਾਣਗੇ, ਪਰ ਮੇਰੇ ਕਹੇ ਹੋਏ ਸ਼ਬਦ ਕਦੀ ਵੀ ਨਹੀਂ ਟਲਣਗੇ। ਸੱਚਮੁੱਚ ਪਿਆਰੇ ਪਰਮੇਸ਼ਵਰ ਜੀ, ਤੁਹਾਡੇ ਮੂੰਹ ਦਾ ਕਿਹਾ ਹੋਇਆ ਇੱਕ ਇੱਕ ਲਫ਼ਜ਼ ਪੂਰਾ ਹੋ ਰਿਹਾ। ਯੀਸ਼ੂ ਰਾਜਾ, ਸਮੇਂ ਬਹੁਤ ਬੁਰੇ ਹੈ ਨਾ, ਬੁਰਿਆਂ ਸਮਿਆਂ ਵਿੱਚ ਸਾਡੀ ਮਦਦ ਔਰ ਸਹਾਇਤਾ ਕਰੋ, ਸਾਡੇ ਅੰਗ ਸੰਗ ਹੋਵੋ। ਪਿਆਰੇ ਪਰਮੇਸ਼ਵਰ ਜੀ, ਹਰ ਇੱਕ ਦਾ ਅਸੀਂ ਭਲਾ ਕਰਨ ਵਾਲੇ ਬਣ ਜਾਈਏ। ਪਿਆਰੇ ਪਰਮੇਸ਼ਵਰ ਜੀ, ਹਰ ਇੱਕ ਦੀ ਸੁੱਖ ਸਲਾਮਤੀ ਮੰਗਣ ਵਾਲੇ ਬਣ ਜਾਈਏ। ਯੀਸ਼ੂ ਰਾਜਾ, ਸਾਡੇ ਹਿਰਦਿਆਂ ਨੂੰ ਨਰਮ ਕਰੋ। ਪਿਆਰੇ ਪਰਮੇਸ਼ਵਰ ਜੀ, ਸਾਡੇ ਬੋਲਣ ਚੱਲਣ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਸਾਡੇ ਦੇਖਣ ਚੱਖਣ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਯੀਸ਼ੂ ਰਾਜਾ, ਅਸੀਂ ਕਿਸੇ ਦਾ ਬੁਰਾ ਨਾ ਕਰੀਏ ਤਾਂ ਜੋ ਸਾਡੇ ਲਈ ਬੁਰਾ ਕੀਤਾ ਜਾਏ। ਪਿਆਰੇ ਪਰਮੇਸ਼ਵਰ ਜੀ, ਅਸੀਂ ਹਰ ਇੱਕ ਦੀ ਭਲਾਈ ਮੰਗਣ ਵਾਲੇ ਹੋਈਏ, ਹਰ ਇੱਕ ਦੀ ਸ਼ਾਂਤੀ ਮੰਗਣ ਵਾਲੇ ਹੋਈਏ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਵਰਗੀ ਪਿਤਾ, ਤੁਸੀਂ ਸਾਨੂੰ ਸਵਰਗੀ ਅਕਲ ਔਰ ਬੁੱਧ ਬਖਸ਼ੋ, ਤੁਸੀਂ ਸਾਨੂੰ ਸਵਰਗੀ ਅਕਲ ਔਰ ਬੁੱਧ ਬਖਸ਼ੋ ਤਾਂ ਜੋ ਤੁਹਾਡੇ ਨਾਂ ਨੂੰ ਮਹਿਮਾ ਮਿਲੇ। ਯੀਸ਼ੂ ਰਾਜਾ, ਪਿਆਰੇ ਪਰਮੇਸ਼ਵਰ ਜੀ, ਇੱਕ ਇੱਕ ਤੇ ਦਇਆ ਕਰੋ, ਇੱਕ ਇੱਕ ਤੇ ਰਹਿਮ ਕਰੋ। ਪਿਆਰੇ ਪਰਮੇਸ਼ਵਰ, ਇਹਨਾਂ ਨੂੰ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ ਦਿਓ। ਯਿਸੂ ਰਾਜਾ, ਇਹਨਾਂ ਨੂੰ ਚੰਗੀ ਅਕਲ, ਚੰਗੀ ਬੁੱਧ ਬਖਸ਼ੋ ਤਾਂ ਜੋ ਇਹ ਤੁਹਾਡੇ ਨਾਂ ਨੂੰ ਮਹਿਮਾ ਦੇ ਸਕਣ, ਤੁਹਾਡੇ ਨਾਂ ਨੂੰ ਆਰਾਧਨਾ ਦੇ ਸਕਣ। ਯੀਸ਼ੂ ਰਾਜਾ, ਮੈਂ ਉਹ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ ਜੋ ਤੁਹਾਡੇ ਸੰਤਾਂ, ਤੁਹਾਡੇ ਦਾਸਾਂ ਦਾ ਵਿਰੋਧ ਕਰਦੇ। ਯੀਸ਼ੂ ਰਾਜਾ, ਇਹਨਾਂ ਨੂੰ ਚੰਗੀ ਅਕਲ ਦਿਓ, ਚੰਗੀ ਸਮਝ ਬਖਸ਼ੋ ਪਿਆਰੇ ਪਰਮੇਸ਼ਵਰ ਜੀ, ਤਾਂ ਜੋ ਜਾਣ ਜਾਣ ਪਿਆਰੇ ਪਰਮੇਸ਼ਵਰ ਜੀ, ਅਸੀਂ ਕਿਸੇ ਦਾ ਵਿਰੋਧ ਨਾ ਕਰੀਏ, ਅਸੀਂ ਕਿਸੇ ਦੇ ਖਿਲਾਫ ਗਲਤ ਨਾ ਬੋਲੀਏ। ਪਿਆਰੇ ਪਰਮੇਸ਼ਵਰ ਜੀ, ਯਿਸੂ ਰਾਜਾ, ਕਿਉਂਕਿ ਸੱਚੇ ਨਿਆਂਈ ਤੁਸੀਂ ਹੋ, ਤੁਸੀਂ ਤੁਸੀਂ ਸੱਚਾ ਨਿਆਂ ਕਰਨ ਵਾਲੇ ਪਰਮੇਸ਼ਵਰ ਹੋ। ਯਿਸੂ ਰਾਜਾ, ਅਸੀਂ ਕਿਸੇ ਤੇ ਦੋਸ਼ ਨਾ ਲਾਈਏ ਜੋ ਸਾਡੇ ਤੇ ਦੋਸ਼ ਲਾਇਆ ਜਾਵੇ। ਪਿਆਰੇ ਪਰਮੇਸ਼ਵਰ ਜੀ, ਅਸੀਂ ਕਿਸੇ ਲਈ ਬੁਰਾ ਨਾ ਬੋਲੀਏ ਜੋ ਸਾਡੇ ਲਈ ਬੁਰਾ ਬੋਲਿਆ ਜਾਵੇ। ਮੇਰੇ ਪਵਿੱਤਰ ਪਰਮੇਸ਼ਵਰ ਸਵਰਗੀ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਅਸੀਂ ਹਰ ਇੱਕ ਦਾ ਭਲਾ ਮੰਗਣ ਵਾਲੇ ਬਣ ਜਾਈਏ, ਹਰ ਇੱਕ ਦੀ ਸਲਾਮਤੀ ਮੰਗਣ ਵਾਲੇ ਬਣ ਜਾਈਏ। ਯੀਸ਼ੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ ਧੰਨਵਾਦ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ। ਮੈਂ ਤੁਹਾਡੇ ਸੰਤਾਂ ਦਾਸਾਂ ਲਈ ਪ੍ਰਾਰਥਨਾ ਕਰਦੀ ਜੋ ਰੂਹ ਔਰ ਸੱਚਾਈ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦਿੰਦੇ, ਤੁਹਾਡੇ ਨਾਂ ਨੂੰ ਆਰਾਧਨਾ ਦਿੰਦੇ, ਉਹਨਾਂ ਦੀਆਂ ਸੇਵਕਾਈਆਂ ਨੂੰ ਹੋਰ ਵਧਾਓ ਪਿਆਰੇ ਪਰਮੇਸ਼ਵਰ, ਉਹਨਾਂ ਤੇ ਹੋਰ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਯੀਸ਼ੂ ਰਾਜਾ, ਉਹਨਾਂ ਦੇ ਜ਼ਰੀਏ ਬਹੁਤ ਸਾਰੇ ਲੋਕ ਬਚਾਏ ਜਾਣ, ਜਗ੍ਹਾ ਜਗ੍ਹਾ ਤੇ ਤੁਹਾਡਾ ਪ੍ਰਚਾਰ, ਤੁਹਾਡਾ ਵਚਨ ਪਹੁੰਚਾਇਆ ਜਾਵੇ। ਪਿਆਰੇ ਪਰਮੇਸ਼ਵਰ ਜੀ, ਬਹੁਤ ਸਾਰੀਆਂ ਰੂਹਾਂ ਤੁਹਾਡੇ ਸਵਰਗ ਰਾਜ ਲਈ ਤਿਆਰ ਕੀਤੀਆਂ ਜਾਣ। ਯਿਸੂ ਰਾਜਾ, ਮੈਂ ਤੁਹਾਡਾ ਧੰਨਵਾਦ ਕਰਦੀ, ਮੈਂ ਤੁਹਾਡੇ ਨਾਂ ਨੂੰ ਮਹਿਮਾ ਦਿੰਦੀ। ਯੀਸ਼ੂ ਰਾਜਾ, ਮੈਂ ਪ੍ਰਾਰਥਨਾ ਕਰਦੀ ਸਵਰਗੀ ਪਿਤਾ, ਜਿੰਨੇ ਭੈਣ ਭਰਾ ਅੱਜ ਦੀ ਪ੍ਰਾਰਥਨਾ ਦੇ ਦੁਆਰਾ ਸਾਡੇ ਨਾਲ ਜੁੜੇ ਆ, ਇਹਨਾਂ ਤੇ ਦਇਆ ਕਰੋ, ਰਹਿਮ ਕਰੋ, ਫਜ਼ਲ ਕਰੋ। ਯੀਸ਼ੂ ਰਾਜਾ, ਜਾਂ ਇਸ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਰਿਸੀਵ ਕਰਨ ਪਿਆਰੇ ਪਰਮੇਸ਼ਵਰ, ਇਹ ਪ੍ਰਾਰਥਨਾ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰਨ ਪਿਆਰੇ ਪਰਮੇਸ਼ਰ, ਔਰ ਸਾਰੀਆਂ ਰੁਕਾਵਟਾਂ ਇਹਨਾਂ ਦੇ ਜੀਵਨਾਂ ਚੋਂ ਜਾਂਦੀਆਂ ਰਹਿਣ ਪਿਆਰੇ ਪਰਮੇਸ਼ਰ। ਮੈਂ ਉਸ ਬੱਚੇ ਨਿਖਲ ਨੂੰ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਯੀਸ਼ੂ ਰਾਜਾ। ਉਸ ਬੱਚੇ ਤੇ ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ ਪਿਆਰੇ ਪਰਮੇਸ਼ਵਰ ਜੀ। ਕਦੂਸ ਮਿਹਰਬਾਨ, ਉਸ ਬੱਚੇ ਨੂੰ ਚੰਗੀ ਅਕਲ, ਚੰਗੀ ਬੁੱਧ ਬਖਸ਼ੋ, ਚੰਗਾ ਸਮਝ ਔਰ ਗਿਆਨ ਵਾਲਾ ਆਤਮਾ ਬਖਸ਼ੋ। ਉਸ ਬੱਚੇ ਦੀ ਭਵਿੱਖ ਵਿੱਚ ਉਹਦੀ ਮਦਦ ਔਰ ਸਹਾਇਤਾ ਕਰੋ ਯੀਸ਼ੂ ਜੀ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਉਹਦੇ ਮਾਂ-ਬਾਪ ਨੂੰ ਵੀ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪ ਦਿੰਦੀ ਹਾਂ ਯੀਸ਼ੂ ਰਾਜਾ। ਉਹਨਾਂ ਨੂੰ ਵੀ ਆਪਣੇ ਪਿੱਛੇ ਚੱਲਣ ਦੀ ਹਿੰਮਤ ਔਰ ਤਾਕਤ ਬਖਸ਼ੋ ਪਿਆਰੇ ਪਰਮੇਸ਼ਰ। ਇੱਕ ਅੱਛਾ ਸੁਭਾਅ ਦਿਓ, ਸ਼ਾਂਤ ਸੁਭਾਅ ਦਿਓ ਪਿਆਰੇ ਪਰਮੇਸ਼ਰ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਪਿਆਰੇ ਪਰਮੇਸ਼ਰ। ਸਾਰਾ ਆਦਰ ਔਰ ਜਲਾਲ ਤੁਹਾਡੇ ਨਾਂ ਨੂੰ ਮਿਲੇ। ਇੱਕ ਵਾਰ ਫਿਰ ਤੋਂ ਮੈਂ ਸਾਰੇ ਭੈਣ ਭਰਾਵਾਂ ਲਈ ਪ੍ਰਾਰਥਨਾ ਕਰਦੀ, ਇਹਨਾਂ ਨੂੰ ਇੱਕ ਇੱਕ ਨੂੰ ਛੂਓ ਔਰ ਇਹਨਾਂ ਤੇ ਦਇਆ ਕਰਨਾ, ਰਹਿਮ ਕਰਨਾ, ਫਜ਼ਲ ਕਰਨਾ। ਅੱਜ ਦੀ ਜੋ ਪ੍ਰਾਰਥਨਾ ਕੀਤੀ ਗਈ ਮੇਰੇ ਯੀਸ਼ੂ ਰਾਜਾ, ਇਹਨਾਂ ਤੇ ਤੁਹਾਡਾ ਅਨੁਗ੍ਰਹਿ, ਤੁਹਾਡਾ ਜਲਾਲ ਹੋਵੇ। ਇਹਨਾਂ ਦੇ ਸਾਰੇ ਬੰਧਨ ਤੁਹਾਡੀ ਪਵਿੱਤਰ ਆਤਮਾ ਦੇ ਦੁਆਰਾ ਤੋੜੇ ਜਾਣ ਪਿਆਰੇ ਪਰਮੇਸ਼ਰ। ਹਰ ਤਰ੍ਹਾਂ ਦਾ ਪਾਪ, ਹਰ ਤਰ੍ਹਾਂ ਦਾ ਗੁਨਾਹ ਇਹਨਾਂ ਦੇ ਜੀਵਨਾਂ ਚੋਂ ਦੂਰ ਕਰੋ ਯੀਸ਼ੂ ਜੀ, ਤਾਂ ਜੋ ਇਹਨਾਂ ਦੇ ਜੀਵਨਾਂ ਤੋਂ ਤੁਹਾਡੇ ਨਾਂ ਨੂੰ ਮਹਿਮਾ ਮਿਲੇ, ਕਿਉਂਕਿ ਤੁਸੀਂ ਪਵਿੱਤਰ ਪਰਮੇਸ਼ਵਰ ਹੋ ਯੀਸ਼ੂ ਰਾਜਾ। ਅਸੀਂ ਵੀ ਪਵਿੱਤਰ ਬਣ ਜਾਈਏ ਯੀਸ਼ੂ ਰਾਜਾ। ਮੈਂ ਤੁਹਾਡਾ ਸ਼ੁਕਰ ਕਰਦੀ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡੇ ਨਾਂ ਨੂੰ ਮਹਿਮਾ ਦਿੰਦੀ ਮੈਂ ਪਿਆਰੇ ਪਰਮੇਸ਼ਰ। ਸਾਡੀ ਪ੍ਰਾਰਥਨਾ ਨੂੰ ਸੁਣੋ, ਸੁਣ ਕੇ ਕਬੂਲ ਕਰੋ। ਅਸੀਂ ਮੰਗਦੇ ਹਾਂ ਆਪਣੇ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਮੇਂ, ਆਮੀਨ। ਖੁਦਾ ਦਾ ਸ਼ੁਕਰ ਕਰਦੇ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ ਥੋੜ੍ਹੇ ਜਿਹੇ ਸਮੇਂ ਲਈ ਜੋ ਉਹਨੇ ਸਾਨੂੰ ਦਿੱਤਾ। ਔਰ ਜਿੰਨੇ ਭੈਣ ਭਰਾ ਅੱਜ ਦੀ ਪ੍ਰਾਰਥਨਾ ਦੇ ਨਾਲ ਸਾਡੇ ਜੁੜੇ ਹੋਏ ਆ, ਪਰਮੇਸ਼ਵਰ ਤੁਹਾਡੇ ਜੀਵਨਾਂ 'ਚ ਕੰਮ ਕਰੇ। ਆਪਣੀਆਂ ਸਾਰੀਆਂ ਪਰੇਸ਼ਾਨੀਆਂ ਪਰਮੇਸ਼ਵਰ ਦੇ ਹੱਥ ਵਿੱਚ ਦੇ ਦਿਆ ਕਰੋ, ਕਿਉਂਕਿ ਉਹਨੂੰ ਸਾਡਾ ਫਿਕਰ ਆ। ਉਹ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਉਹ ਆਕਾਸ਼ ਦੇ ਪੰਛੀਆਂ ਵੱਲ ਦੇਖੋ, ਨਾ ਉਹ ਬੀਜਦੇ ਆ, ਨਾ ਉਹ ਵੱਢਦੇ ਆ। ਬਹੁਤ ਵੱਡੀ ਉਦਾਹਰਨ ਪਰਮੇਸ਼ਵਰ ਨੇ ਸਾਡੇ ਲਈ ਦਿੱਤੀ ਆ, ਕਿਉਂਕਿ ਅਸੀਂ ਦੇਖਦੇ ਵੀ ਹਾਂ ਪੰਛੀ ਕੁਛ ਨਹੀਂ ਕਰਦੇ, ਫਿਰ ਵੀ ਸਵਰਗੀ ਪਿਤਾ ਉਹਨਾਂ ਨੂੰ ਪਾਲਦਾ ਹੈ। ਤਾਂ ਸਾਡਾ ਪਰਮੇਸ਼ਵਰ ਸਾਨੂੰ ਜਿਹਨੂੰ ਜਿਹਨੇ ਆਪਣੇ ਸਰੂਪ ਉੱਤੇ ਸਾਨੂੰ ਬਣਾਇਆ, ਉਹ ਸਾਡੇ ਨਾਲ ਕਿੰਨਾ ਪਿਆਰ ਕਰਦੇ ਆ। ਉਹਦੇ ਹੱਥਾਂ ਵਿੱਚ ਆਪਣੀਆਂ ਮੁਸ਼ਕਲਾਂ ਨੂੰ ਦਿਓ, ਪਰੇਸ਼ਾਨੀਆਂ ਨੂੰ ਦਿਓ, ਹਰ ਤਰ੍ਹਾਂ ਦੀਆਂ ਘਰਾਂ ਦੀਆਂ ਤੰਗੀਆਂ ਨੂੰ ਦਿਓ। ਪਰਮੇਸ਼ਵਰ ਕੋਲ ਸਭ ਹਰ ਇੱਕ ਚੀਜ਼ ਦਾ, ਹਰ ਇੱਕ ਮੁਸ਼ਕਲ ਦਾ ਹੱਲ ਆ। ਪਰਮੇਸ਼ਵਰ ਆਪਣੀ ਕਿਰਪਾ ਨੂੰ ਤੁਹਾਡੇ ਜੀਵਨਾਂ ਵਿੱਚ ਬਣਾਈ ਰੱਖੇ ਔਰ ਤੁਹਾਡੇ ਤੇ ਦਇਆ ਕਰੇ, ਰਹਿਮ ਕਰੇ। ਔਰ ਜਿੰਨੇ ਭੈਣ ਭਰਾ ਸਾਡੀ ਵੀਡੀਓ ਨੂੰ ਸੁਣ ਰਹੇ ਆ, ਰਿਕਾਰਡਿੰਗ ਨੂੰ, ਜਿੰਨੇ ਸਾਡੇ ਨਾਲ ਪ੍ਰਾਰਥਨਾ ਵਿੱਚ ਜੁੜੇ ਆ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਸਬਸਕ੍ਰਾਈਬ ਕਰੋ ਔਰ ਆਪਣੇ ਰਿਸ਼ਤੇਦਾਰਾਂ ਵਿੱਚ, ਸਾਕ ਸੰਬੰਧੀਆਂ ਵਿੱਚ ਸਾਡੀ ਰਿਕਾਰਡਿੰਗ ਨੂੰ ਭੇਜਿਆ ਕਰੋ, ਤਾਂ ਜੋ ਅਸੀਂ ਸਾਰਿਆਂ ਲਈ ਪ੍ਰਾਰਥਨਾ ਕਰ ਸਕੀਏ, ਤਾਂ ਜੋ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਮਿਲੇ ਔਰ ਆਦਰ ਮਿਲੇ ਔਰ ਪਰਮੇਸ਼ਵਰ ਤੁਹਾਡੇ ਜੀਵਨਾਂ ਵਿੱਚ ਆਪਣੇ ਕੰਮਾਂ ਨੂੰ ਪ੍ਰਗਟ ਕਰੇ। ਜੇ ਤੁਸੀਂ ਕਿਸੇ ਦਾ ਭਲਾ ਮੰਗੋਗੇ, ਪਰਮੇਸ਼ਵਰ ਤੁਹਾਡੇ ਜੀਵਨਾਂ ਵਿੱਚ ਆਪਣੀ ਭਲਾਈ ਨੂੰ ਪ੍ਰਗਟ ਕਰੇਗਾ। ਸਾਰਿਆਂ ਨੂੰ ਸਲਾਮ, ਸਾਰਿਆਂ ਨੂੰ ਪਰਮੇਸ਼ਵਰ ਬਰਕਤ ਆਸ਼ੀਸ਼ ਦੇ। ਆਮੀਨ।